ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਤੁਹਾਡੇ ਲਈ ਇੱਕ ਨਵੀਂ ਵੀਡੀਓ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸਾਗਰ ਦੀ ਵਹੁਟੀ ਗੀਤ ਬਾਰੇ। ਸੋ ਆਪਾਂ ਸਾਰਿਆਂ ਨੇ ਸੁਣਿਆ ਕਿ ਇਹ ਗੀਤ ਬੜਾ ਚਰਚਾ ਦੇ ਵਿੱਚ ਹੈ, ਚਰਚਾ ਦੇ ਵਿੱਚ ਲਿਆਂਦਾ ਗਿਆ ਜਾਂ ਵਾਕਈ ਚਰਚਾ ਦੇ ਵਿੱਚ ਹੈ, ਇਹ ਆਪਾਂ ਸਾਰੇ ਜਾਣਦੇ ਹਾਂ। ਪਰ ਕਿਤੇ ਨਾ ਕਿਤੇ ਹਿੱਟ ਹੋਣ ਦੇ ਵਿੱਚ ਇਸ ਗੱਲ ਦਾ ਵੀ ਹੱਥ ਹੈ ਕਿ ਇਸ ਗੀਤ ਦੇ ਵਿੱਚ ਇੱਕ ਔਰਤ ਦੀ ਕੰਪੈਰੀਜ਼ਨ ਜਿਹੜੀ ਹੈ, ਤੁਲਨਾ ਜਿਹੜੀ ਹੈ, ਉਹ ਡਰਾਈਵਿੰਗ ਦੇ ਨਾਲ ਕੀਤੀ ਗਈ ਹੈ। ਸੋ ਬਹੁਤੇ ਲੋਕਾਂ ਨੇ ਇਸ ਗੱਲ ਤੇ ਵੀ ਰੀਲਾਂ ਬਣਾਈਆਂ ਕਿ ਇੱਕ ਔਰਤ ਜਿਹੜੀ ਹੈ ਉਹ ਡਰਾਈਵਿੰਗ ਸਿੱਖ ਰਹੀ ਹੈ ਜਾਂ ਡਰਾਈਵਿੰਗ ਜਾਣਦੀ ਹੈ। ਸੋ ਇਸ ਗੱਲ ਨੂੰ ਲੈ ਕੇ ਕਈਆਂ ਨੇ ਮਜ਼ਾਕ ਵੀ ਕੀਤਾ ਹੈ। ਪਰ ਸਾਡੇ ਲਿਖਾਰੀ ਰਿਟਾਇਰਡ ਸਹਾਇਕ ਥਾਣੇਦਾਰ ਗੁਰਦੀਪ ਦਾਨੀ ਜੀ ਪਿੰਡ ਫੁੱਲੋ ਮਿੱਠੀ ਤੋਂ ਇਸ ਰਚਨਾ ਨੂੰ ਕਿਸ ਪਾਸੇ ਵੱਲ ਲੈ ਕੇ ਜਾਂਦੇ ਨੇ, ਕੀ ਇਸ ਦਾ ਸਿੱਟਾ ਕੱਢਦੇ ਨੇ ਤੇ ਇਸ ਰਚਨਾ ਨੂੰ ਕਿਵੇਂ ਬਿਆਨ ਕਰਦੇ ਨੇ। ਇਸ ਰਚਨਾ ਦੇ ਵਿੱਚ ਵੀ ਸਾਗਰ ਦੀ ਵਹੁਟੀ ਦਾ ਜ਼ਿਕਰ ਕੀਤਾ ਗਿਆ ਹੈ, ਪਰ ਇੱਥੇ ਉਹ ਸਾਗਰ ਦੀ ਵਹੁਟੀ ਨਹੀਂ ਹੈ ਜੋ ਅਸੀਂ ਰੀਲਾਂ ਦੇ ਵਿੱਚ ਦੇਖਦੇ ਹਾਂ। ਸੋ ਇੱਥੇ ਸਾਗਰ ਦੀ ਵਹੁਟੀ ਤੋਂ ਭਾਵ ਉਹ ਇੱਕ ਹਰ ਔਰਤ ਹੈ ਜਿਸ ਨੇ ਅੱਗੇ ਵਧਣਾ ਹੈ, ਜਿਸ ਨੇ ਕੁਝ ਨਾ ਕੁਝ ਕਰਨਾ ਹੈ। ਸਿਰਫ ਇੱਥੇ ਤੱਕ ਹੀ ਖੜ੍ਹਿਆਂ ਉਸ ਨੂੰ ਨਹੀਂ ਸਰਨਾ, ਬਲਕਿ ਉਸਨੇ ਅੱਗੇ ਵੀ ਬਹੁਤ ਕੁਝ ਕਰਨਾ ਹੈ। ਸੋ ਆਓ ਆਪਾਂ ਸੁਣਦੇ ਹਾਂ ਇਸ ਪਿਆਰੀ ਜਿਹੀ ਰਚਨਾ ਦੇ ਵਿੱਚ ਲਿਖਾਰੀ ਕੀ ਲਿਖਦੇ ਨੇ। ਕਹਿੰਦੇ, ਇਸ ਜ਼ਿੰਦਗੀ ਦੇ ਵਿੱਚ ਮੋੜ ਬੜੇ, ਹਰ ਮੋੜ ਤੇ ਖਿਲਰੇ ਰੋੜ ਬੜੇ, ਪੈਰ ਉਹਨਾਂ ਤੇ ਧਰਨਾ ਪੈਣਾ ਏ ਸਾਗਰ ਦੀ ਵਹੁਟੀ ਨੂੰ, ਕੱਲੀ ਇੰਡੀਕਾ ਸਿੱਖਿਆ ਨਹੀਂ ਸਰਨਾ, ਬੜਾ ਕੁਝ ਕਰਨਾ ਪੈਣਾ ਏ ਸਾਗਰ ਦੀ ਵਹੁਟੀ ਨੂੰ। ਕਹਿੰਦੇ, ਹੱਥ ਡਿਗਰੀ ਢਿੱਡੋਂ ਭੁੱਖੀ ਹੈ, ਹੱਥ ਡਿਗਰੀ ਢਿੱਡੋਂ ਭੁੱਖੀ ਹੈ, ਬਾਹਰੋਂ ਚੋਪੜੀ ਅੰਦਰੋਂ ਰੁੱਖੀ ਹੈ, ਜਿਹਦੀ ਗੱਲ ਕਿਸੇ ਨਾ ਪੁੱਛੀ ਹੈ, ਬਸ ਇੱਥੇ ਲੜਨਾ ਪੈਣਾ ਏ ਸਾਗਰ ਦੀ ਵਹੁਟੀ ਨੂੰ, ਕੱਲੀ ਇੰਡੀਕਾ ਸਿੱਖਿਆ ਨਹੀਂ ਸਰਨਾ, ਬੜਾ ਕੁਝ ਕਰਨਾ ਪੈਣਾ ਏ ਸਾਗਰ ਦੀ ਵਹੁਟੀ ਨੂੰ। ਕਹਿੰਦੇ, ਕਈ ਸੱਧਰਾਂ ਤਾਈਂ ਲੁੱਟ ਜਾਂਦੇ, ਚਾਵਾਂ ਦਾ ਗਲ ਵੀ ਘੁੱਟ ਜਾਂਦੇ, ਕਈ ਸੱਧਰਾਂ ਤਾਈਂ ਲੁੱਟ ਜਾਂਦੇ, ਚਾਵਾਂ ਦਾ ਗਲ ਵੀ ਘੁੱਟ ਜਾਂਦੇ, ਬਣ ਆਪਣੇ ਮਗਰੋਂ ਟੁੱਟ ਜਾਂਦੇ, ਇਸੇ ਲਈ ਮਰਨਾ ਪੈਣਾ ਏ ਸਾਗਰ ਦੀ ਵਹੁਟੀ ਨੂੰ, ਕੱਲੀ ਇੰਡੀਕਾ ਸਿੱਖਿਆ ਨਹੀਂ ਸਰਨਾ, ਬੜਾ ਕੁਝ ਕਰਨਾ ਪੈਣਾ ਏ ਸਾਗਰ ਦੀ ਵਹੁਟੀ ਨੂੰ। ਕਹਿੰਦੇ, ਇੱਥੇ ਬੈਠੇ ਫਨੀਅਰ ਸੱਪ ਬਾਬੇ, ਇੱਥੇ ਬੈਠੇ ਫਨੀਅਰ ਸੱਪ ਬਾਬੇ, ਦੁੱਧ ਪੀ ਕੇ ਜਾਂਦੇ ਜੋ ਕੱਟ ਬਾਬੇ, ਕਈ ਹੱਦਾਂ ਜਾਵਣ ਟੱਪ ਬਾਬੇ, ਗੋਡਾ ਧੌਣ ਤੇ ਧਰਨਾ ਪੈਣਾ ਏ ਸਾਗਰ ਦੀ ਵਹੁਟੀ ਨੂੰ, ਕੱਲੀ ਇੰਡੀਕਾ ਸਿੱਖਿਆ ਨਹੀਂ ਸਰਨਾ, ਬੜਾ ਕੁਝ ਕਰਨਾ ਪੈਣਾ ਏ ਸਾਗਰ ਦੀ ਵਹੁਟੀ ਨੂੰ। ਸੋ ਅਖੀਰਲੀਆਂ ਲਾਈਨਾਂ ਵਿੱਚ ਲਿਖਦੇ ਨੇ, ਕਹਿੰਦੇ, ਕਿਤੇ ਜਿੱਤੀ ਤੇ ਕਿਧਰੇ ਹਾਰ ਚੱਲੀ, ਕਿਤੇ ਜਿੱਤੀ ਤੇ ਕਿਧਰੇ ਹਾਰ ਚੱਲੀ, ਫੁੱਲੋ ਮਿੱਠੀ ਸਭ ਕੁਝ ਜਰ ਚੱਲੀ, ਭਾਵੇਂ ਖਾਲ ਕੱਸੀਆਂ ਤਰ ਚੱਲੀ, ਦਾਨੀ ਸਾਗਰ ਤਰਨਾ ਪੈਣਾ ਏ ਸਾਗਰ ਦੀ ਵਹੁਟੀ ਨੂੰ, ਕੱਲੀ ਇੰਡੀਕਾ ਸਿੱਖਿਆ ਨਹੀਂ ਸਰਨਾ, ਬੜਾ ਕੁਝ ਕਰਨਾ ਪੈਣਾ ਏ ਸਾਗਰ ਦੀ ਵਹੁਟੀ ਨੂੰ। ਜੀ ਹਾਂ, ਇਹ ਸੱਚ ਹੈ ਕਿ ਦੁਨੀਆ ਦੀ ਹਰ ਔਰਤ ਨੂੰ ਬੜਾ ਕੁਝ ਕਰਨਾ ਪੈਣਾ ਏ। ਸੋ ਜਿਸ ਤਰ੍ਹਾਂ ਸਾਡੇ ਰਿਟਾਇਰਡ ਸਹਾਇਕ ਥਾਣੇਦਾਰ ਗੁਰਦੀਪ ਦਾਨੀ ਜੀ ਫੁੱਲੋ ਮਿੱਠੀ, ਇਹਨਾਂ ਨੇ ਸਾਨੂੰ ਰਚਨਾ ਲਿਖ ਕੇ ਭੇਜੀ ਹੈ। ਸੋ ਇਸ ਰਚਨਾ ਦੇ ਵਿੱਚ ਬੜੇ ਹਲੂਣੇ ਭਰੇ ਸ਼ਬਦ ਕਹੇ ਨੇ ਕਿ ਔਰਤ ਦਾ ਰੁਤਬਾ ਬਹੁਤ ਵੱਡਾ ਹੈ ਤੇ ਔਰਤ ਵੀ ਬੜੀਆਂ ਵੱਡੀਆਂ ਬੁਲੰਦੀਆਂ ਛੂਹ ਸਕਦੀ ਹੈ। ਅਸੀਂ ਔਰਤ ਨੂੰ ਕੇਵਲ ਤੇ ਕੇਵਲ ਇੱਕ ਮਜ਼ਾਕ ਦਾ ਪਾਤਰ ਸਮਝ ਕੇ ਨਾ ਰਹੀਏ ਤੇ ਔਰਤ ਨੂੰ ਮੋਟੀਵੇਟ ਕਰੀਏ ਕਿ ਉਹ ਅੱਗੇ ਜਾ ਕੇ ਬੜਾ ਕੁਝ ਕਰ ਸਕਦੀ ਹੈ ਤੇ ਕਰਨਾ ਪੈਣਾ ਹੈ। ਫਿਰ ਹੀ ਇਹਨਾਂ ਚੀਜ਼ਾਂ ਨੂੰ ਨੱਥ ਪਾਈ ਜਾ ਸਕਦੀ ਹੈ ਜੋ ਲਿਖਾਰੀ ਨੇ ਇਸ ਰਚਨਾ ਦੇ ਵਿੱਚ ਲਿਖੀਆਂ ਨੇ। ਸੋ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।